ਇਨਾਂ ਦਾ ਭਾਈ ਬਹੁਤ ਬੜਾ ਨੁਕਸਾਨ ਹੋਇਆ ਵਿਚਾਰੇ ਦਾ ਇਹ ਅੰਦਰ ਸੁੱਤਾ ਪਿਆ ਸੀ ਟਰੱਗ ਲੱਗਾ ਸੀ ਚਲੋ ਜਿੰਨੇ ਵੀਰ ਨੂੰ ਰਾਸਤ ਮਿਲੀ ਇਹ ਸੌਂ ਗਿਆ ਬਟ ਇਹਨੂੰ ਪਤਾ ਨਹੀਂ ਲੱਗਾ ਕਿ ਜਿਹੜੇ ਵੇਲੇ ਕੀ ਹੋਇਆ ਕੀ ਨਹੀਂ ਇਹ ਵੀ ਛਾਬੜ ਗਿਆ ਨਾ ਤਾਂ ਉਧਰੋਂ ਨਿਕਲ ਸਕਿਆ ਨਾ ਇੱਧਰ ਦੀ ਨਿਕਲ ਸਕਦਾ ਬਟ ਇਹਨਾਂ ਦਾ ਜੋ ਜਾਨੀ ਨੁਕਸਾਨ ਇਹਨਾਂ ਨੂੰ ਸਾਰਾ ਕੁਝ ਹੋ ਗਿਆ ਬੰਦੇ ਬਾਹਰ ਆ ਗਏ ਚਲੋ ਇਹਨਾਂ ਬਹੁਤ ਜਾਨ ਬਚ ਗਈ ਨੁਕਸਾਨ ਇਹਨਾਂ ਦਾ ਸਾਰੇ A to Z ਸਮਾਨ ਹੋ ਗਿਆ ਪੱਤਾ ਸਿਲੰਡਰ ਬਿਸਤਰਾ ਮੰਜਾ ਕੱਪੜਾ ਨੀੜਾ ਜੋ ਵੀ ਅੱਸਾ ਇਹਨਾਂ ਦਾ ਨਸ਼ਟ ਹੋ ਗਿਆ ਕਿਹੜੀ ਜਗ੍ਹਾ ਬੰਦੇ ਨੇ ਜੀਰਾਗੜ ਮੰਡੀ ਥਾਣਾ ਮੰਡੀ ਫਰਲਮ 1 1 ਨੰਬਰ ਗੇਟ ਹੈ ਇਹ ਬੰਦਿਆਂ ਦਾ ਬਹੁਤ ਮਾੜਾ ਹੋਇਆ ਜੀ ਇਹਨਾਂ ਨੂੰ ਤਾਂ ਪੱਕਾ ਹੈ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਮੈਂ ਵੇਖੂ ਇਹਨਾਂ ਦਾ ਬੰਨ ਦਾ ਸਾਜ ਨੂੰ ਸਰਕਾਰ ਨੂੰ ਟਿਪ ਕਰਕੇ ਜੇ ਨਾ ਹੋ ਗਿਆ ਤਾਂ ਬਸ ਆਗ ਲੱਗਣੇ ਲੱਗਿਆ ਤੇ ਮੈਂ ਉਹ ਤਾਲਾ ਵੀ ਨਹੀਂ ਖੋਲ ਪਾਇਆ ਗੇਟ ਦਾ ਦੂਸਰੇ ਤਰਫ ਸੇ ਕਿਹਨੇ ਲਗਾਇਆ ਤਾਂ 3-4 ਜੱਗ ਦੀ ਤਾਨਾ ਜਨ ਨੇ 3-4 ਜੱਗ ਦੀ ਸੰਗ ਤਾਲਾ ਵੀ ਨਹੀਂ ਖੋਲ ਪਾਇਆ ਤੋਰਾ ਪਹਿਲੇ ਕੋਹਾਂ ਲੱਗ ਕੇ ਨਹੀਂ ਕਰ ਸਕਦਾ ਨੁਕਸਾਨ ਕਿਤਨਾ ਹੋਆ ਨੁਕਸਾਨ ਨੁਕਸਾਨ ਕਿਤਨਾ ਹੋਆ ਆਪਕਾ ਨੁਕਸਾਨ ਤਾਂ 3 ਮੰਜ਼ਲੇ ਦਾ 7 ਮੰਜ਼ਲਾ ਸੀ ਸਾਡਾ ਸਾਰਾ ਜਲ ਗਿਆ ਸਾਰੇ ਸੱਚ ਜਲ ਗਿਆ ਸਾਰੇ ਸਾਰੇ ਜਲ ਗਿਆ ਸਭ ਕੁਮੰਡਾ ਪੂਰਾ ਭਰਾ ਹੋਇਆ ਸਾਰੇ ਸੱਚ ਜਲ ਗਿਆ ਸਿਲੰਡਰ ਉਹਨਾਂ ਸਭ ਸਾਈਸ ਉਹ ਸਭ ਮੈਂ ਆਪਣੇ ਅੱਜ ਇਥੋਂ ਫਾਇਰ ਕਾਲ ਆਈ ਸੀਗੀ ਆਪਣੇ ਦਾਣਾ ਮੰਡੀ ਕੋਈਪੁਰ ਤੋਂ ਜੀ ਇਥੇ ਆਪਣੇ ਕੁਝ ਕੁ ਘੁਗੀਆਂ ਦੇ ਵਿੱਚ ਅਚਾਨਕ ਅੱਗ ਲੱਗ ਗਈ ਬਈ ਵਿੱਚ ਇੱਕ ਵਿਅਕਤੀ ਵੀ ਸੁੱਤਾ ਹੋਇਆ ਸੀਗਾ ਉਹਦਾ ਵੀ ਕੋਈ ਮਤਲਬ ਕਿ ਜਿਆਦਾ ਨੁਕਸਾਨ ਨਹੀਂ ਹੋਇਆ ਮਤਲਬ ਕਿ ਮਾਰਾ ਮੋਟਾ ਸੇਕ ਪਿਆ ਹੀ ਉਹਨੂੰ ਤੇ ਬਾਕੀ ਅੱਗ ਲੱਗਣ ਦਾ ਕਾਰਨ ਮੌਕੇ ਦਾ ਪਤਾ ਨਹੀਂ ਲੱਗਾ ਜੀ ਵਾਹੇ ਦੱਸ ਰਹੇ ਆ ਬਈ ਸੌਟ ਸਰ ਹੋਣ ਕਰਨ ਬਈ ਅੱਗ ਲੱਗ ਗਈ ਆ ਤੇ ਬਾਕੀ ਫਿਰ ਬਰਗੇਡ ਨੇ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾਇਆ ਜੀ